ਦਾ ਬਹੁਤ ਆਹ ਬਰਾਹਰ ਕਿ ਜੇਕਰ ਰੰਧਾਵਾ ਸਾਹਿਬ ਮੁੱਛ ਖੜੀ ਤੇ ਮੁੱਛਾ ਢੀ ਵੀ ਅੱਜ ਖੜੀ ਯਾਰ ਮੇਰਾ ਪਹਿਲਾਂ ਮੇਰੇ ਵਰਕਰ ਜੀ ਤੱਕ ਗੁਰਦੀਪ ਸਿੰਘ ਰੰਧਾਵੇ ਦੀ ਬਾਅਦ ਚ ਮੁੱਛਾ ਜਬ ਵਰਕਰ ਜੀ ਹੁੰਦੇ ਨੇ ਵਰਕਰ ਦੀ ਮੁੱਛਾ ਤਾਂ ਫਿਰ ਗੁਰਦੀਪ ਸਿੰਘ ਅੱਜ ਵੀ ਨਿੰਬੂ ਖੜਦਾ ਮੁੱਛਾ ਤੇ ਮੁੱਛਾ ਤਾਂ ਨਿੰਬੂ ਪਹਿਲਾਂ ਵੀ ਖੜਦਾ ਤੇ ਹੁਣ ਵੀ ਖੜਦਾ ਇਹਦਾ ਕਹੜੇ ਫੈਕਟਰ ਚੱਲੇ ਸਰ ਜਿੰਨਾ ਚਿਰ ਪ੍ਰਮਾਤਮਾ ਦਾ ਹੁਕਮ ਹੋਇਆ ਔਰ ਦੀ ਮਰਜ਼ੀ ਤੋਂ ਬਿਨਾਂ ਮੋਚ ਥੱਲੇ ਨਹੀਂ ਹੋਣੀ ਉਹਨੇ ਹੀ ਮੋਚ ਤੇ ਕਰਨੀਆਂ ਤੇ ਉਹਨੇ ਥੱਲੇ ਕਰਨੀਆਂ ਜਿਹੜਾ ਬਹੁਤ سارے ਤੁਹਾਡੇ ਤੇ ਤਾਂ ਵੀ ਕਿਸੇ ਗਿਆ ਸੀ ਕਿ ਗੈਂਗਸਟਰਾਂ ਦੇ ਨਾਲ ਦੱਸਿਆ ਗਿਆ ਸੀ ਕਿ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਅੱਜ ਵੀ ਉਹਨਾਂ ਵੱਲੋਂ ਇਹੋ ਕਹਿਆ ਜਾ ਰਿਹਾ ਜਿਹੜਾ ਉਹਨਾਂ ਤਾਜ਼ੇ ਲੋਕਾਂ ਨੇ ਵੇਖਿਆ ਸਾਡੇ ਲੋਕਾਂ ਅੰਮ੍ਰਿਤਾਂਤ ਲੋਕ ਹੈ ਮੇਰਾ ਪਰਿਵਾਰ ਸ਼ੀਤਾਲਾ ਦਾ ਪਰਿਵਾਰ ਹੈ ਹਰੂਸੇ ਮੇਰੇ ਪਾਰ ਨੇ ਚਾਰ ਮੈਂਬਰਾਂ ਨੇ ਜਦੋਂ ਕਾਲਾ ਦੌਰ ਆਇਆ ਸੀ ਪੰਜਾਬ ਦੇ ਚਾਹ ਉਹਨਾਂ ਸੀ ਦਿੱਤੀ ਚਾਰ ਮੇਰੇ ਫਾਜ਼ਲ ਸਾਹਿਬ ਫਾਜ਼ਲ ਦਾ ਚਾਚਾ ਜੀ ਨਾਲ ਚੱਲਦੇ ਜਿਹੜੇ ਮੇਰੇ ਤੇ ਇਲਜ਼ਾਮ ਲਾਉਂਦੇ ਇਹਨਾਂ ਦੇ ਬਾਰੇ ਵੀ ਲੋਕੀ ਬੜੀ ਚੰਗੀ ਤਰ੍ਹਾਂ ਜਾਣਦੇ ਨੇ ਕਿ ਇਹਨਾਂ ਦਾ ਕੀ ਸਟੇਟਸ ਹੈ ਔਰ ਇਹਨਾਂ ਦੇ ਕਿੰਨਾ-ਕਿੰਨਾ ਲੋਕਾਂ ਨਾਲ ਸਬੰਧ ਸੀਗੇ ਉਹ ਸਭ ਲੋਕਾਂ ਨੂੰ ਪਤਾ ਬਿਲਕੁਲ ਜਿਸ ਤਰੀਕੇ ਨਾਲ ਮਾਤਾ ਜੀ ਦੀਆਂ ਅੱਖਾਂ ਭਰੀਆਂ ਸੀ ਜਿਸ ਦਿਨ ਤੁਸੀਂ ਪਹਿਲੇ ਦਿਨ ਲੈ ਵੋਟ ਪਾਈ ਸੀ ਅੱਜ ਉਹਨਾਂ ਨੇ ਘਰ ਭੰਗੜੇ ਦੇਖਣ ਵਾਲੇ ਆ ਤਾਂ ਕਿਰਪਾ ਸਤਿਗੁਰ ਦੀ ਆ ਬਾਬੇ ਨਾਨਕ ਦੀ ਕਿਰਪਾ ਬਾਬੇ ਸ਼੍ਰੀਚੰਦ ਨੇ ਕਿਰਪਾ ਕੀਤੀ ਆ ਇੱਕ ਮੁੱਖ ਮੰਤਰੀ ਨਾਲ ਕਾਮਰਕਰ ਲੜਾਈ ਲੰਡਿਆ ਲੋਕਾਂ ਨੇ ਪ੍ਰਮਾਤਮਾ ਨੇ ਕਿੱਡਾ ਵੱਡਾ ਜਿਹੜਾ ਤਾਜ ਆ ਮੇਰੇ ਸਿਰ ਤੇ ਰੱਖਿਆ ਇਹ ਕੋ ਛੋਟੀ ਗੱਲ ਨਹੀਂ ਕੀ ਜਿਹੜੇ ਲੋਕ ਵੱਡੇ ਵੱਡੇ ਲੀਡਰ ਨੂੰ ਸੰਦੇ ਨੈਸ਼ਨਲ ਲੈਵਲ ਦਾ ਲੀਡਰ ਹੋਵੇ ਅੱਜ ਖਬਰਾਂ ਦੇ ਕੋਈ ਟੀਵੀ ਚ ਕਿੰਨਾ ਕਿਵੇਂ ਚੱਲਣ ਡੀਆਂ ਹਲਕੇ ਦੇ ਲੋਕਾਂ ਨੂੰ ਨਹੀਂ ਕਰਨਾ ਚਾਹੁੰਦਾ ਇਹ ਮੰਨਦੇ ਹੋ ਜਿਹਦਾ ਕਿਹੜਾ ਫੈਕਟਰ ਦੇਖੋ ਜੀ ਸਭ ਤੋਂ ਪਹਿਲਾਂ ਮੈਂ ਕਹਿੰਦਾ ਸੀ ਪਰਿਵਾਰਵਾਦ ਤੇ ਹੰਕਾਰ ਦੇ ਵਿਰੁੱਧ ਲੜਾਈ ਲੰਨੀ ਡੇਰਾ ਬਾਬਾ ਨਾਨਕ ਚ ਮੈਂ ਸ਼ੁਰੂ ਤੋਂ ਕਹਿੰਦਾ ਰਿਹਾ ਇਸ ਪਰਿਵਾਰਵਾਦ ਨੂੰ ਖਤਮ ਕਰੋ ਹੰਕਾਰ ਨੂੰ ਖਤਮ ਕਰੋ ਅੱਜ ਡੇਰਾ ਬਾਬਾ ਨਾਨਕ ਵਾਲਿਆਂ ਪਰਿਵਾਰਵਾਦ ਵੀ ਖਤਮ ਕਰਤਾ ਔਰ ਹੰਕਾਰ ਵੀ ਖਤਮ ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿਉਂਕਿ ਬਹੁਤ ਵੱਡਾ ਮੈਂ ਲੋਕਾਂ ਜਿਹੜੇ ਮੇਰੇ ਵੋਟਰ ਸਪੋਰਟਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਖੁਸ਼ੀ ਦਾ ਯਾਰ ਜਿਹੜਾ ਵਾ ਤੁਸੀਂ ਜਿੱਦਾਂ ਮਰਜ਼ੀ ਕਰੋ ਪਿੰਡਾਂ 'ਚ ਕੋਈ ਲੜਾਈ ਝਗੜਾ ਨਹੀਂ ਕਰਨਾ ਮੈਂ ਸਾਰੇ ਆਪਣੇ ਵੋਟਰਾਂ ਸਵਾਰਨ ਨੂੰ ਬੇਨਤੀ ਕਰਦਾ ਕੋਈ ਹੱਲਾਕੁੱਲਾ ਜਿਹੜਾ ਪਿੰਡਾਂ 'ਚ ਨਹੀਂ ਹੋਣਾ ਚਾਹੀਦਾ। ਅਕਾਲੀ ਦਲ ਕਹਿੰਦਾ ਚੱਕੂ ਫੈਕਟਰ ਬੜਾ ਕੰਮ ਆਇਆ ਆਮ ਆਦਮੀ ਪਾਰਟੀ ਵਾਲਿਆਂ ਨੂੰ। ਜਦੋਂ ਚੱਕੂ ਫੈਕਟਰ ਜਿਹਦੀਆਂ ਫੋਟੋਆਂ ਉੱਥੇ ਵਿਧਾਨ ਸਭਾ 'ਚ ਚੱਲੀਆਂ ਹੀ ਉਦੋਂ ਚੱਕੂ ਫੈਕਟਰ ਕਿੱਥੇ ਸੀਗਾ? ਅਕਾਲੀ ਦਲ ਵੱਲੋਂ ਵੀ ਤਾਂ ਮੇਰੀ ਤਾਂ ਕੋਈ ਫੋਟੋ ਨਹੀਂ ਕਿਸੇ ਦੇ ਨਾਲ। ਮੇਰੀ ਤਾਂ ਕਿਸੇ ਨਾਲ ਕੋਈ ਫੋਟੋ ਨਹੀਂ। ਜਦੋਂ ਫਿਕਰਮ ਮਜੀਠੀਆ ਨੇ ਵਿਧਾਨ ਸਭਾ ਸੈਸ਼ਨ 'ਚ ਫੋਟੋ ਉਹ ਕਿਹਦੀ ਫੋਟੋ ਸੀਗੀ? 2022 ਸਾਰੀ ਨਾਲ ਜਿਹੜੀ ਗੱਲ ਹੋਇਆ ਸੀਗਾ ਆਮੋ ਸਾਹਮਣੇ ਹੋ ਕੇ ਦੋਵੇਂ ਰੰਦਾਵੇ ਜੋ ਕੇਜਰੀਵਾਲ ਕਹਿ ਕੇ ਗਏ ਸੀ ਕਿ ਦੋਵੇਂ ਰੰਦਾ ਕੁਸ਼ਮ ਨਹੀਂ ਹੁੰਦੀ ਹੈ ਇਹ ਜਿਹੜੀ ਲੜਾਈ ਹੈ ਇਲੈਕਸ਼ਨ ਦੀ ਲੜਾਈ ਹੈ ਮੈਂ ਉਸ ਲੜਾਈ ਨੂੰ ਉਸੇ ਢੰਗ ਨਾਲ ਹੀ ਲੜਿਆ ਜਿਸ ਢੰਗ ਨਾਲ ਮੈਨੂੰ ਲੜਨੀ ਚਾਹੀਦੀ ਮੈਂ ਉਸੇ ਢੰਗ ਨਾਲ ਲੜਾਈ ਲੜਦਾ ਸਰ ਤੇਰੀ ਇਕਾਦੀ ਵਾਲੀ ਆ